ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਰੋਜ਼ਾਨਾ ਪੋਸਟਾਂ ਦੀ ਜਾਣਕਾਰੀ ਲਈ ਤੁਸੀਂ ਸਾਡੀ ਵੈਬਸਾਈਟ sarkariposta ਨੂੰ ਗੂਗਲ 'ਚ ਵਿਜ਼ਿਟ ਕਰ ਲਿਆ ਕਰੋ। ਸਪੈਲਿੰਗ ਦੇਖ ਲਓ ਜੀ, sarkariposta, ਇਹ ਇਸੇ ਨਾਮ ਤੇ ਆਪਣਾ ਟੈਲੀਗ੍ਰਾਮ ਦਾ ਚੈਨਲ ਆ ਜੀ, ਠੀਕ ਹੈ ਜੀ। ਇੰਸਟਾਗ੍ਰਾਮ, ਫੇਸਬੁੱਕ ਤੇ ਉੱਥੇ ਵੀ ਤੁਸੀਂ ਫੋਲੋ ਕਰ ਸਕਦੇ ਹੋ ਤੇ WhatsApp channel ਆ ਜੀ, ਉੱਥੇ ਵੀ ਤੁਸੀਂ ਫਾਈਂਡ ਕਰ ਸਕਦੇ ਹੋ sarkariposta, ਠੀਕ ਹੈ ਜੀ। ਇੱਥੇ ਜੁਆਇਨ ਵੀ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਗੱਲ ਕਰੀਏ ਜੀ, ਜੋ ਹੁਣ ਆਪਾਂ ਵੈਕੈਂਸੀ ਗੱਲ ਕਰਾਂਗੇ, ਇਹ ਹੈਗੀ ਹੈ ਜੀ district court Moga. District court Moga ਦੇ ਵਿੱਚ ਕੀ ਹੈ ਜੀ, ਵੈਕੈਂਸੀਆਂ ਆਈਆਂ ਹੋਈਆਂ ਨੇ ਕਲਰਕ ਦੀਆਂ ਜੀ। ਕੌਣ ਕੌਣ ਅਪਲਾਈ ਕਰ ਸਕਦਾ, ਕਿਵੇਂ ਅਪਲਾਈ ਕਰਨਾ, ਪੂਰਾ ਪ੍ਰੋਸੈਸ ਦੱਸਾਂਗੇ ਇਸ ਵੀਡੀਓ ਵਿੱਚ, ਤਾਂ ਵੀਡੀਓ ਨੂੰ ਅਖੀਰ ਤੱਕ ਦੇਖੋ, ਠੀਕ ਹੈ ਜੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਠੀਕ ਹੈ ਜੀ। ਤੁਹਾਨੂੰ ਵਿਊ ਤੁਹਾਨੂੰ ਵੱਧ ਤੋਂ ਵੱਧ ਲੋੜ ਆ ਜੀ, ਵੀਡੀਓ ਨੂੰ ਪੂਰਾ ਦੇਖਿਆ ਕਰੋ। ਇੱਥੋਂ ਤੁਹਾਡੇ ਫੇਸਬੁੱਕ ਪੇਜ ਆ ਜਿਹੜਾ, ਇਹ ਤੁਸੀਂ ਇਹਨੂੰ ਫੋਲੋ ਕਰ ਸਕਦੇ ਹੋਗੇ, ਠੀਕ ਹੈ ਜੀ। WhatsApp group ਦੇ ਵਿੱਚ ਜਿਹੜਾ ਤੁਹਾਡਾ ਚੈਨਲ ਆ, ਕਿਰਪਾ ਕਰਕੇ ਇਹਨੂੰ ਜ਼ਰੂਰ ਜੁਆਇਨ ਕਰ ਲਓ, ਤਾਂ ਕਿ ਤੁਹਾਨੂੰ WhatsApp ਤੇ ਜਦੋਂ ਵੀ ਕੋਈ ਪੋਸਟ ਆਉਂਦੀ ਹੈ, ਅਪਡੇਟ ਆ ਜਾਇਆ ਕਰੂਗੀ, ਠੀਕ ਹੈ ਜੀ। ਤੇ ਤੁਸੀਂ ਗੱਲ ਕਰੀਏ ਜੀ, ਜੋ ਡਿਸਟ੍ਰਿਕਟ ਕੋਰਟ moga, ਇਹਦੇ ਵਿੱਚ ਵੈਕੈਂਸੀ ਨਿਕਲੀਆਂ ਨੇ ਜੀ, ਤੇ ਟੋਟਲ ਜਿਹੜੀਆਂ ਵੈਕੈਂਸੀਆਂ ਨੇ ਦੋਸਤੋ ਸੋਲਾਂ ਨੇ, ਠੀਕ ਹੈ ਜੀ। ਜਿਹਦੇ ਕੀ ਆ ਗੱਲ ਕਰੀਏ ਕੈਟਾਗਰੀ ਵਾਈਜ਼, ਜਨਰਲ ਦੀਆਂ ਸੱਤ ਪੋਸਟਾਂ ਨੇ ਜੀ, ਐਸਸੀ ਦੀ ਹੈਗੀ ਜਿਹੜੀ ਚਾਰ ਪੋਸਟਾਂ ਨੇ, ਐਕਸ ਸਰਵਿਸਮੈਨ ਦੀਆਂ ਤਿੰਨ ਨੇ ਜੀ, ਐਕਸ ਸਰਵਿਸਮੈਨ ਐਸਸੀ ਦੀ ਇੱਕ ਹੈ, ਇੱਕ ਹੈਂਡੀਕੈਪਡ ਦੀ, ਟੋਟਲ ਨੇ ਸੋਲਾਂ ਕਲਰਕ ਦੀਆਂ। ਉਸ ਤੋਂ ਬਾਅਦ ਗੱਲ ਕਰੀਏ ਏਜ ਲਿਮਟ ਦੀ, ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਤੁਹਾਡੀ ਜਿਹੜੀ ਏਜ ਲਿਮਟ ਚਾਹੀਦੀ ਹੈ, ਠੀਕ ਹੈ। ਐਨੀ ਗ੍ਰੈਜੂਏਸ਼ਨ ਡਿਗਰੀ ਵਾਲਾ ਵੀ ਕੈਂਡੀਡੇਟ ਜਿਹੜਾ ਅਪਲਾਈ ਕਰ ਸਕਦਾ ਜੀ। ਗੱਲ ਕਰੀਏ ਤਨਖਾਹ ਦੀ, ਤਾਂ ਜਿਹੜੀ ਇੱਥੇ ਤੁਹਾਨੂੰ ਸੈਲਰੀ ਮਿਲਣੀ ਆ ਜੀ, ਉਹ ਤੁਹਾਨੂੰ ਦੱਸ ਦਈਏ ਤਕਰੀਬਨ ਉੱਨੀ ਹਜ਼ਾਰ ਨੌ ਸੌ, ਯਾਨੀ ਕਿ ਵੀਹ ਹਜ਼ਾਰ ਦੇ ਸਮਥਿੰਗ ਤੁਹਾਨੂੰ ਉੱਥੇ ਸੈਲਰੀ ਮਿਲ ਜਾਣੀ ਹੈ ਜੀ। ਪੋਸਟਾਂ ਦੀ ਗੱਲ ਹੋ ਗਈ, ਸੋਲਾਂ ਨੇ ਜੀ, ਕਲਰਕ ਦੀ ਵੈਕੈਂਸੀ ਹੈ ਜੀ। ਕੁਆਲੀਫਿਕੇਸ਼ਨ ਤੁਹਾਨੂੰ ਐਨੀ ਡਿਗਰੀ ਵਗੈਰਾ ਚਾਹੀਦੀ ਹੈ ਤੇ ਏਜ ਦੀ ਇਸ ਨੂੰ ਮੈਂ ਗੱਲ ਦੱਸੀ ਅਠਾਰਾਂ ਤੋਂ ਸੈਂਤੀ ਹੈ for general categories. S C category ਨੂੰ ਇੱਥੇ ਛੋਟ ਆ ਜੀ ਪੰਜ ਸਾਲ ਦੀ, ਤੇ ਗੱਲ ਕਰੀਏ ਓ ਬੀ ਸੀ ਨੂੰ ਤਿੰਨ ਸਾਲ ਦੀ ਛੋਟ ਆ, ਠੀਕ ਆ ਜੀ। ਇਹਦੀ ਦੱਸਦੀ ਤੁਹਾਨੂੰ ਕੋਈ ਸਰਕਾਰੀ ਫੀਸ ਨਹੀਂ, ਠੀਕ ਹੈ ਜੀ, ਯਾਨੀ ਕਿ ਸਰਕਾਰੀ ਦੀ ਕੋਈ ਫੀਸ ਨਹੀਂ ਹੈਗੀ। ਇਹ ਅਸੀਂ ਫਾਰਮ ਨੇ ਜਿਹੜੇ ਜੀ, ਇਹ ਇੱਕੀ ਇੱਕ ਦੋ ਹਜ਼ਾਰ ਚੌਵੀ ਤੱਕ ਜਿਹੜੇ ਫਾਰਮ ਨੇ ਆਫਲਾਈਨ ਭੇਜ ਸਕਦੇ ਹੋ। ਹਾਂਜੀ, ਭੇਜਣਾ ਕਿਹੜੇ ਐਡਰੈਸ ਤੇ ਤੁਸੀਂ ਨੋਟ ਕਰ ਲਓ ਐਡਰੈਸ। ਇਹ ਐਡਰੈਸ ਹੈ ਜੀ ਦਾ District and Session Judge Moga, Session Court Moga ਤੇ ਆ ਪਿੰਨ ਕੋਡ, ਠੀਕ ਹੈ ਜੀ। ਇੱਥੇ ਆਪਾਂ ਨੇ ਇਹ ਫਾਰਮ ਭੇਜਣੇ, ਉਸ ਤੋਂ ਬਾਅਦ ਤੁਹਾਡੀ ਇੰਟਰਵਿਊ ਆ। ਹੁਣ ਇਹ ਫਾਰਮ ਤੁਸੀਂ ਕਿਸ ਤਰ੍ਹਾਂ ਡਾਊਨਲੋਡ ਕਰ ਸਕਦੇ ਹੋ? ਉਸ ਤੋਂ ਪਹਿਲਾਂ ਤੁਸੀਂ WhatsApp ਜੋ ਚੈਨਲ ਆ, ਇਸ ਨੂੰ ਜੁਆਇਨ ਜ਼ਰੂਰ ਕਰ ਲਓ, ਇਹਨੂੰ ਨਾ ਭੁੱਲੋ ਜੀ ਦੋਸਤੋ ਜੀ। ਬਿਲਕੁਲ ਸੇਫ ਆ, ਮੁੰਡੇ ਕੁੜੀ ਦੋਨੋਂ ਹੀ ਜੁੜ ਸਕਦੇ ਨੇ, ਜਿਹਦੇ ਵਿੱਚ ਤੁਹਾਡਾ ਨੰਬਰ ਆ ਜਿਹੜਾ ਉਹ ਹਾਈਡ ਹੋਊਗਾ, ਬਿਲਕੁਲ ਸ਼ੋਅ ਨਹੀਂ ਹੋਊ ਕਿਸੇ ਨੂੰ। ਇੱਥੇ ਅਪਲਾਈ ਤੇ ਜਾ ਕੇ ਅਸੀਂ ਅਪਲਾਈ ਦੇ ਆਪਸ਼ਨ ਤੇ ਜਾਣਾ, ਇਹ ਸੈਕੰਡ ਆਪਸ਼ਨ ਨੋਟੀਫਿਕੇਸ਼ਨ, ਇਸ ਨੋਟੀਫਿਕੇਸ਼ਨ ਤੇ ਕਲਿੱਕ ਕਰ ਲੈਣਾ।
ਤੇ ਉਸ ਤੋਂ ਬਾਅਦ ਤੁਸੀਂ ਦੇਖੋਗੇ ਪਰਫਾਰਮਾ ਆ ਗਿਆ ਜੀ। ਇਹ ਪਰਫਾਰਮੇ ਨੂੰ ਤੁਸੀਂ ਕੀ ਇੱਥੇ ਆਪਣੀ ਸਭ ਤੋਂ ਪਹਿਲਾਂ ਫੋਟੋ ਲਗਾ ਲੈਣੀ ਹੈ, ਪਾਸਪੋਰਟ ਫੋਟੋ ਲੇਟੈਸਟ, ਠੀਕ ਹੈ ਜੀ। ਉਸ ਤੋਂ ਬਾਅਦ ਅਗਲੇ ਆਪਸ਼ਨ ਤੇ ਆਪਾਂ ਗੱਲ ਕਰੀਏ, ਇੱਥੇ ਤੁਸੀਂ ਜਿਹੜਾ ਗਾ ਆਪਣਾ ਨਾਮ ਲਿਖਣਾ ਕੈਪੀਟਲ 'ਚ ਅਕੋਰਡਿੰਗ ਸਕੂਲ ਸਰਟੀਫਿਕੇਟ, ਜੋ ਵੀ ਤੁਹਾਡਾ ਨਾਮ ਦਰਜ ਹੈਗਾ ਦਸਵੀਂ ਸਰਟੀਫਿਕੇਟ ਦਾ, date of birth, father's name, category, school education qualification tenth, plus two, graduation, ਜੋ ਤੁਹਾਡਾ ਐਡਰੈਸ ਹੈਗਾ ਪਰਮਾਨੈਂਟ ਤੁਸੀਂ ਲਿਖ ਸਕਦੇ ਹੋ ਆਪਣਾ ਕਿਹੜਾ ਹੈਗਾ ਜੀ। ਉਸ ਤੋਂ ਬਾਅਦ ਤੁਹਾਡਾ ਕੋਈ ਐਕਸਪੀਰੀਅੰਸ ਹੈਗਾ ਜੀ, ਉਹ ਅਸੀਂ ਮੈਂਸ਼ਨ ਕਰ ਸਕਦੇ, ਤੁਹਾਡਾ ਮੋਬਾਈਲ ਨੰਬਰ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਆਪਣੇ ਤੇ ਸਿਗਨੇਚਰ ਕਰ ਦੇਣੇ, ਨਾਲ ਆਪਣੇ ਜੋ ਡਾਕੂਮੈਂਟ ਨੇ ਜੀ ਅਟੈਚ ਕਰ ਦੇਣੇ, ਜਿਸ ਤਰ੍ਹਾਂ tenth, plus two, Aadhaar card, graduation ਦਾ ਕੋਈ ਐਕਸਪੀਰੀਅੰਸ ਸਰਟੀਫਿਕੇਟ ਆ, ਉਹ ਸਾਰੇ ਹੀ ਤੁਸੀਂ ਨਾਲ ਮੈਂਸ਼ਨ ਕਰ ਦਿਓ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਗੱਲ ਕਰੀਏ ਅੱਗੇ ਜੀ, ਇਹ ਇਹ ਫਾਰਮ ਆ ਜਿਹੜਾ ਹੈਗਾ ਜੀ, ਇਹ ਆਫਲਾਈਨ ਆਗਾ, ਠੀਕ ਹੈ। ਇਹਨੂੰ ਆਫਲਾਈਨ ਫਾਰਮ ਭਰਨਾ ਗਾ, ਤੁਸੀਂ ਆਫਲਾਈਨ ਜਿਹੜਾ ਫਾਰਮ ਭਰ ਸਕਦੇ ਹੋ ਬਿਲਕੁਲ। ਠੀਕ ਹੈ ਜੀ ਸਰ, ਰੋਜ਼ਾਨਾ ਪੋਸਟਾਂ ਜਾਣਕਾਰੀ ਤੁਸੀਂ ਇੱਥੇ ਜਾ ਕੇ ਚੈੱਕ ਕਰ ਸਕਦੇ ਹੋ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।